ਅਸੀਂ ਆਪਦੇ ਸੰਘਰਸ਼ ਤੇ ਜ਼ੋਰ ਤੇ ਜਿਵੇਂ ਮਨਜੀਤ ਨੇਰ ਛਡਾਇਆ, ਜਿਵੇਂ ਬਲਵਿੰਦਰ ਝੋਟਾ ਛਡਾਇਆ, ਭਾਨੇ ਨੂੰ ਉਵੇਂ ਜੋਕਰ ਛਡਾਵਾਂਗੇ। ਸੰਯੁਕਤ ਮੋਰਚੇ ਨੇ ਕੱਲ ਮਤਾ ਪਾਸ ਪਾਤਾ, ਸਾਡੇ ਮੋਰਚੇ ਦੀ ਹਮਾਇਤ ਹੈ ਸਾਰੀਆਂ ਜਥੇਬੰਦੀਆਂ ਦੀ। ਕੋਈ ਭਾਨੇ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ, ਉਹਦੇ ਪਰਿਵਾਰ ਨੂੰ ਪਰਵਾਹ ਨਹੀਂ ਕਰਨੀ, ਪਿੰਡ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਅਸੀਂ ਛਡਾ ਲਾਂਗੇ। ਵੀ ਜਿੰਨਾ ਚਿਰ ਰਿਹਾ ਨਹੀਂ ਹੁੰਦਾ ਘਰੇ ਟਿਕ ਕੇ ਨਹੀਂ ਬੈਠਾਂਗੇ। ਮੈਂ ਲੋਕ ਨਾਰਾਜ਼ ਨੇ, ਆ ਹੋਇਆ ਪਿਆ ਇਕੱਠ, ਜਿਵੇਂ ਸਾਡੀਆਂ ਰੈਲੀਆਂ 'ਚ ਹੁੰਦਾ ਉਵੇਂ ਜੋ ਅੱਜ ਇਕੱਠ ਹੋਇਆ ਪਿਆ। ਭਾਨੇ ਸਿੱਧੂ ਦਾ ਕੋਈ ਸੁਨੇਹਾ ਨਹੀਂ ਦਿੱਤਾ, ਲੋਕਾਂ ਨੇ ਸੁਨੇਹਾ ਦਿੱਤਾ ਵੀ ਆ ਜਾਓ।
ਸਰਕਾਰ ਦਾ ਰਵੱਈਆ ਭਾਨੇ ਦੇ ਖਿਲਾਫ, ਉਹਦੇ ਨਾਲ ਕਿਵੇਂ ਲੜੋਗੇ? ਅਗਲੀ ਰਣਨੀਤੀ ਕੀ ਆ? ਕਿਉਂਕਿ ਉਹ ਤਾਂ ਹੋਰ ਕੇਸ ਪਾਉਣ ਨੂੰ ਤਿਆਰ ਬੈਠੇ ਨੇ।
ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਪੱਤਰਕਾਰਾਂ ਨੇ ਕਲਮ ਚਲਾਉਣੀ ਆ, ਫੇਸਬੁੱਕ ਚਲਾਉਣੀ ਹੈ, ਉਹ ਤਲਵਾਰ ਨਾਲੋਂ ਤਿੱਖੀ ਹੈ। ਇਹ ਉਹ ਤਲਵਾਰ ਦਾ ਮੂੰਹ ਖੁੰਡਾ ਕਰਨਾ ਚਾਹੁੰਦੇ ਨੇ, ਬਿਲਕੁਲ ਨਹੀਂ ਹੋਊਗਾ। ਚਾਰ ਮਹੀਨੇ ਮੈਂ ਨਾਭਾ ਜੇਲ੍ਹ 'ਚ ਰਿਹਾਗਾ, ਹੈ ਲੰਮਾ ਸਮਾਂ ਕੇਸ ਝਗੜਿਆ, ਕੋਈ ਫਰਕ ਨਹੀਂ ਪੈਂਦਾ। ਮਤਲਬ ਸਰਕਾਰਾਂ ਕਰਦੀਆਂ ਹੀ ਕਰਦੀਆਂ, ਜਦੋਂ ਨਾ ਪਰਦਾ ਫਾਸ ਹੁੰਦਾ ਹੈਗਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੋਟਦੁੰਨੇ, ਜੋ ਕਿ ਭਾਨਾ ਸਿੱਧੂ ਦਾ ਪਿੰਡ ਆ। ਤਾਂ ਪੂਰੇ ਪੰਜਾਬ ਤੋਂ ਲੋਕ ਇਕੱਠੇ ਹੋਏ ਨੇ, ਇਕੱਠ ਆ ਜਿਹੜਾ ਉਮੀਦ ਤੋਂ ਵੱਧ ਹੋਇਆ। ਤਾਂ ਇਸ ਮੌਕੇ ਮੇਰੇ ਨਾਲ ਨੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ। ਰੁਲਦੂ ਸਿੰਘ ਮਾਨਸਾ ਪਹੁੰਚੇ ਨੇ, ਹੁਣੇ ਸਟੇਜ ਤੋਂ ਬੋਲ ਕੇ ਵੀ ਆਏ ਨੇ, ਪੂਰਾ ਤਾਬੜਤੋੜ ਭਾਸ਼ਣ ਦੇ ਕੇ ਆਏ ਨੇ ਭਾਨੇ ਦੇ ਹੱਕ ਦੇ ਵਿੱਚ। ਤਾਂ ਪਹੁੰਚੇ ਨੇ, ਸਵਾਗਤ ਹੈ ਜੀ ਅੱਖਰ ਤੇ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਅੱਛਾ, ਅੱਜ ਦਾ ਇਕੱਠ ਆ ਭਾਨੇ ਦੇ ਹੱਕ ਦੇ ਵਿੱਚ, ਤਾਂ ਪਹਿਲੀ ਗੱਲ ਇਕੱਠ ਆ ਜਿਹੜਾ ਉਮੀਦ ਤੋਂ ਵੱਧ ਹੋਇਆ, ਕਿਵੇਂ ਦੇਖਦੇ ਹੋ?
ਲੜਨਾ ਕੋਈ ਸ਼ੌਂਕ ਨਹੀਂ, ਲੜਨਾ ਇੱਕ ਲੋੜ ਹੈ, ਲੜਨ ਤੋਂ ਭੱਜਣਾ ਸਮਝ ਦੀ ਥੋੜ ਹੈ। ਮਤਲਬ ਮੈਂ ਇੱਕ ਗੱਲ ਦੀ ਸਰਕਾਰ ਦੀ ਨਿੰਦਿਆ ਕਰਦਾ, ਜੇ ਕੇਸ ਸਾਲ ਦੋ ਸਾਲ ਪਹਿਲਾਂ ਕਿਸੇ ਨੇ ਕਰਾਤਾ, ਉਹ ਦੋ ਨੌਜਵਾਨਾਂ ਦੀ ਲੜਾਈ ਹੋ ਗਈ, ਅਗਲਾ ਕਹਿੰਦੇ ਹੁੰਦਾ ਮੇਰੀ ਚੈਨੀ ਲਾਹ ਲਈ, ਮੇਰੀ ਸ਼ਾਮ ਲਾਹ ਲਈ, ਫਿਰ ਭਾਨੇ ਨੂੰ ਉੱਦੇ ਕਿਉਂ ਨਹੀਂ ਫੜਿਆ? ਉਦੋਂ ਤੁਰਤ ਫੜਦੇ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ, ਕੋਈ ਫੜਿਆ ਨਹੀਂ। ਜਦੋਂ ਸਰਕਾਰ ਦੇ ਪ੍ਰਸ਼ਾਸਨ ਦੇ ਪਰਦੇ ਨੰਗੇ ਕਰਨ ਲੱਗ ਗਿਆ, ਉਦੋਂ ਅੱਜ ਫੜ ਕੇ ਜੇਲ੍ਹ 'ਚ ਬੰਦ ਕਰਤਾ। ਜੇ ਚੈਨੀ ਵਾਲਾ ਕੇਸ ਪਹਿਲਾਂ ਕਿਉਂ ਨਾ ਪਾਇਆ? ਪਹਿਲਾਂ ਦੂਜਾ ਕੇਸ ਪਾਇਆ ਨਾ, ਪਹਿਲਾਂ ਪਹਿਲਾ ਕੇਸ ਪਾਇਆ, ਫਿਰ ਦੂਜਾ ਪਾਇਆ, ਫਿਰ ਮਤਲਬ ਤੀਜਾ ਚੈਨੀ ਦਾ ਪਾਇਆ, ਫਿਰ ਚੈਨੀ ਦਾ ਮਗਰੋਂ ਯਾਦ ਆ ਗਿਆ। ਮੈਂ ਤੁਹਾਡੇ ਰਾਹੀਂ ਰਾਏ ਦੇਣੀ ਚਾਹੁੰਦਾ, ਅਸੀਂ ਜ਼ਮਾਨਤ ਨਹੀਂ ਕਰਾਵਾਂਗੇ, ਮੈਂ ਰਾਏ ਨਹੀਂ ਦੇਊਂਗਾ। ਅਸੀਂ ਆਪਦੇ ਸੰਘਰਸ਼ ਤੇ ਜ਼ੋਰ ਤੇ ਜਿਵੇਂ ਮਨਜੀਤ ਨੇਰ ਛਡਾਇਆ, ਜਿਵੇਂ ਬਲਵਿੰਦਰ ਝੋਟਾ ਛਡਾਇਆ, ਭਾਨੇ ਨੂੰ ਉਵੇਂ ਜੋਕਰ ਛਡਾਵਾਂਗੇ। ਸੰਯੁਕਤ ਮੋਰਚੇ ਨੇ ਕੱਲ ਮਤਾ ਪਾਸ ਪਾਤਾ, ਸਾਡੇ ਮੋਰਚੇ ਦੀ ਹਮਾਇਤ ਹੈ ਸਾਰੀਆਂ ਜਥੇਬੰਦੀਆਂ ਦੀ।
ਤਾਂ ਸਾਰੀਆਂ ਜਥੇਬੰਦੀਆਂ ਇਸ ਵੇਲੇ ਭਾਨੇ ਸਿੱਧੂ ਦੇ ਨਾਲ ਨੇ?
ਨਾ, ਸਾਡਾ ਮੋਰਚਾ ਨਾਲ ਹੈ, ਜਿਹੜਾ ਸੰਯੁਕਤ ਕਿਸਾਨ ਮੋਰਚਾ, ਜਿਹੜਾ ਅਸਲੀ ਮੋਰਚਾ ਹੈ, ਜਿਹੜਾ ਦਿੱਲੀ ਲੜ ਕੇ ਆਇਆ, ਉਹ ਸਾਰਾ ਮੋਰਚਾ ਭਾਨੇ ਦੇ ਨਾਲ ਹੈ, ਇਹ ਸੰਘਰਸ਼ ਦੇ ਨਾਲ ਹੈ। ਆਵਾਂਗੇ।
ਅੱਛਾ, ਜਿਹੜਾ ਜਿਹੜੇ ਕੇਸ ਨੇ, ਇੱਕ ਦਸ ਹਜ਼ਾਰ ਦਾ ਕੇਸ, ਜਿਵੇਂ ਕਹਿੰਦਾ ਕਹਿੰਦੇ ਕਿ ਭਾਨਾ ਤਾਂ ਲੱਖਾਂ ਰੁਪਈਆ ਕਮਾਉਣ ਵਾਲਾ ਮਹੀਨੇ ਦਾ ਸੋਸ਼ਲ ਮੀਡੀਆ ਤੋਂ, ਕਿ ਉਹ ਦਸ ਹਜ਼ਾਰ ਰੁਪਈਆ ਮੰਗੂਗਾ ਕਿਸੇ?
ਨਹੀਂ ਨਹੀਂ ਨਹੀਂ, ਜੇ ਕਿਸੇ ਠੱਗ ਨੇ ਠੱਗੀ ਮਾਰ ਲਈ, ਮਤਲਬ ਪੈਸੇ ਮੜਵਾਤੇ ਠੱਗ ਤੋਂ, ਤੇ ਠੱਗ ਕਾ ਕੇ ਪਰਚਾ ਦਰਜ ਕਰਾ ਵੀ ਮੈਥੋਂ ਪੈਸੇ ਮੜਵਾਤੇ, ਫਿਰ ਮਤਲਬ ਪਰਚਾ ਦਰਜ ਕਰੀਂਦਾ ਹੁੰਦਾਗਾ। ਉਹ ਇੱਕ ਸੇਵਕ ਕੋਈ ਚੰਗੇ ਕੰਮ ਕਰਦਾ, ਉਹ ਚਾਹੇ ਕੋਈ ਵੀ ਹੋਵੇ, ਇਹ ਤਰੀਕੇ ਦੇ ਪਰਚੇ ਨਹੀਂ ਦਰਜ ਕਰਦੇ। ਜੇ ਲੱਖਾ ਲੜਦਾ, ਲੱਖੇ ਦੇ ਪਰਚਾ ਦਰਜ ਕਰਦੇ ਨੇ। ਹੁਣ ਜਿਵੇਂ ਲੱਖਾ ਮੰਗ ਕਰਦਾ ਵੀ ਪੰਜਾਬੀ ਸਾਡੀ ਕਾਇਮ ਰਹਿਣੀ ਚਾਹੀਦੀ ਹੈ, ਮੈਂ ਉਹ ਤੋਂ ਬਾਅਦ ਵੀ ਗੱਲ ਕਹਿਣਾ, ਜਿਵੇਂ ਜਿੰਨੇ ਸਟੇਟਾਂ ਦੇ ਨਾਲ ਸਾਡੀ ਆਹ ਲੱਗਦੀ ਹੈਗੀ, ਜੇ ਕਹਿ ਦਈਏ ਪੰਜਾਬ ਦੀ ਭੂਮੀ, ਉਹ ਚਾਹੇ ਰਾਜਸਥਾਨ ਹੋਵੇ ਉੱਥੇ ਪੰਜਾਬੀ ਲਾਗੂ ਹੋ ਜੇ, ਹਰਿਆਣੇ 'ਚ ਪੰਜਾਬੀ ਲਾਗੂ ਹੋਵੇ, ਹਿਮਾਚਲ 'ਚ ਪੰਜਾਬੀ ਲਾਗੂ ਹੋਵੇ, ਸਾਡੀ ਪੰਜਾਬੀ ਦਾ ਵਿਸ਼ਾਰ ਹੋਊਗਾ। ਲੋਕ ਇੱਥੇ ਆਉਣਗੇ, ਉਹਨਾਂ ਨੂੰ ਆਉਣਾ ਸੌਖਾ ਹੋ ਜਾਊਗਾ ਜਿਹੜੇ ਪੰਜਾਬੀ ਪੜ੍ਹਨਗੇ। ਇਹ ਨੌਜਵਾਨ ਸੰਘਰਸ਼ ਦੇ ਰਾਹ ਪਏ ਨੇ। ਹਾਂ, ਇੱਕ ਤੁਹਾਡੇ ਰਾਹੀਂ ਮੈਂ ਇਹਨਾਂ ਨੂੰ ਬੇਨਤੀ ਹੋਰ ਕਰਦਾ, ਇਹ ਜ਼ਰੂਰ ਥੱਲੇ ਆਪਣੀਆਂ ਕਮੇਟੀਆਂ ਬਣਾਉਣ, ਚਾਹੇ ਉਹ ਲੱਖਾ ਹੋਵੇ ਚਾਹੇ ਉਹ ਭਾਨਾ ਸਿੱਧੂ ਹੋਵੇ, ਥੱਲੇ ਪੰਜ ਪੰਜ ਮੈਂਬਰੀ ਕਮੇਟੀਆਂ ਬਣਾਉਣ, ਫਿਰ ਜ਼ਿਲ੍ਹੇ ਦੀ ਚੋਣ ਕਰਨ, ਬਲਾਕ ਦੀ ਚੋਣ ਕਰਨ, ਫਿਰ ਪੰਜਾਬ ਦੀ ਚੋਣ ਕਰਨ। ਹੁਣ ਅਸੀਂ ਕਿਵੇਂ ਬਚਦੇ ਹਾਂ? ਸਾਡੀਆਂ ਥੱਲੇ ਕਮੇਟੀਆਂ ਬਣਾਈਆਂ, ਜਿਵੇਂ ਆਹ ਬੈਠਾ ਮੇਰਾ ਜ਼ਿਲ੍ਹਾ ਪ੍ਰਧਾਨ, ਮਤਲਬ ਪਹਿਲਾਂ ਬੈਠਾ ਹੈ, ਪ੍ਰਬੰਧ ਕੀਤਾ, ਇਹਨਾਂ ਨੂੰ ਵੀ ਕਮੇਟੀਆਂ ਬਣਾਇਆ। ਕੱਲਾ ਫੇਸਬੁੱਕ ਤੇ ਨਹੀਂ ਰਹਿਣਾ ਚਾਹੀਦਾ, ਲੋਕਾਂ ਨੂੰ ਸੰਗਠਨ ਕਰਨਾ ਚਾਹੀਦਾ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ।
ਤਾਂ ਜਿਵੇਂ ਹੁਣ ਬਹੁਤ ਲੋਕ ਨੇ, ਜਿਵੇਂ ਮੈਂ ਇਕੱਠ ਦੀ ਗੱਲ ਕਰਦਾ ਸੀ, ਬਹੁਤ ਲੋਕ ਉਹ ਆਏ ਨੇ, ਕਿਸੇ ਦਾ ਭਾਨੇ ਨੇ ਪੰਜ ਲੱਖ, ਦਸ ਲੱਖ, ਵੀਹ ਲੱਖ, ਇੱਕ ਈਵਨ ਇੱਕ ਬੰਦੇ ਨੇ ਮੈਨੂੰ ਫੋਨ ਕੀਤਾ, ਮੁੰਡੇ ਨੇ, ਉਹ ਕਹਿੰਦਾ ਮੈਂ ਗੱਲ ਕਰਨੀ ਚਾਹੁੰਦਾ, ਉਹਨੇ ਆਪਦਾ ਪੱਖ ਰੱਖਿਆ, ਬਾਈ ਬਾਈ ਲੱਖ ਰੁਪਇਆ, ਸਤਾਈ ਸਤਾਈ ਲੱਖ ਰੁਪਇਆ ਭਾਨੇ ਨੇ ਇੱਕ ਫੋਨ ਤੇ ਵਾਪਸ ਹੋਇਆ। ਤਾਂ ਮੈਂ ਜਿਹੜੀ ਦਸ ਹਜ਼ਾਰ ਵਾਲੀ ਗੱਲ ਕਰਦਾ ਸੀ, ਪਹਿਲੀ ਗੱਲ ਉਹ ਸ਼ੰਕਾ ਸ਼ੰਕਾ ਵਾਲੀ ਗੱਲ ਆ ਕਿ ਭਾਨਾ ਵੀਹ ਵੀਹ ਬਾਈ ਬਾਈ ਲੱਖ ਜਿਹਨਾਂ ਲੋਕਾਂ ਨੇ ਵਾਪਸ ਕਰਾਇਆ, ਉਹ ਕਹਿੰਦੇ ਸੀ ਦੋ ਦੋ ਲੱਖ, ਚਾਰ ਚਾਰ ਲੱਖ ਅਸੀਂ ਦੇਣ ਨੂੰ ਤਿਆਰ ਸੀ, ਸਾਥੋਂ ਨਹੀਂ ਲਿਆ, ਦਸ ਹਜ਼ਾਰ ਫਿਰ ਮੰਗਿਆ ਜਾਂਦਾ। ਪਰ ਆ ਜਿਹੜਾ ਇੱਕ ਚੈਨੀ ਖੋਹਣ ਦਾ ਕੇਸ, ਲੱਖਾਂ ਰੁਪਏ ਕਮਾਉਣ ਵਾਲਾ ਕਿਸੇ ਚੈਨੀ ਖੋਹੂਗਾ, ਤੀਜਾ ਕੇਸ ਤਿਆਰ ਆ ਕੇ ਕਹਿੰਦੇ ਹੋਰ ਵੀ ਕੇਸ ਤਿਆਰ ਨੇ, ਪਰ ਜਿਹੜਾ ਇਹ ਸਰਕਾਰ ਦਾ ਰਵੱਈਆ ਭਾਨੇ ਦੇ ਖਿਲਾਫ, ਉਹਦੇ ਨਾਲ ਕਿਵੇਂ ਲੜੋਗੇ? ਅਗਲੀ ਰਣਨੀਤੀ ਕੀ ਆ? ਕਿਉਂਕਿ ਉਹ ਤਾਂ ਹੋਰ ਕੇਸ ਪਾਉਣ ਨੂੰ ਤਿਆਰ ਬੈਠੇ ਨੇ।
ਕਲਮ ਤਲਵਾਰ ਨਾਲੋਂ ਤਿੱਖੀ ਹੁੰਦੀ ਹੈ। ਪੱਤਰਕਾਰਾਂ ਨੇ ਕਲਮ ਚਲਾਉਣੀ ਆ, ਫੇਸਬੁੱਕ ਚਲਾਉਣੀ ਹੈ, ਉਹ ਤਲਵਾਰ ਨਾਲੋਂ ਤਿੱਖੀ ਹੈ। ਇਹ ਉਹ ਤਲਵਾਰ ਦਾ ਮੂੰਹ ਖੁੰਡਾ ਕਰਨਾ ਚਾਹੁੰਦੇ ਨੇ, ਬਿਲਕੁਲ ਨਹੀਂ ਹੋਊਗਾ। ਮੈਂ ਕਹਿੰਦਾ ਥੋੜੇ ਜਿਹੇ ਦਿਨ ਹੋ ਗਏ, ਮੈਂ ਸਾਢੇ ਸੱਤ ਲੱਖ ਰੁਪਇਆ ਮੜਵਾਇਆ ਬੰਦਿਆਂ ਦਾ ਕੁਝ। ਚੱਲ ਕੋਈ ਨੌਜਵਾਨ ਨੇ ਨਹੀਂ ਬੰਦੇ ਗਏ, ਉਹ ਮੁੰਡੇ ਨੇ ਮੇਰੀ ਗੱਲ ਮੰਨ ਲਈ। ਮੈਂ ਆਪਣੇ ਦਫ਼ਤਰ ਸੱਦਿਆ, ਕਹਿੰਦਾ ਬਾਪੂ ਜੀ ਮੈਂ ਪੈਸੇ ਦੇਣੇ ਨੇ ਇਹਨਾਂ ਦੇ, ਕੋਈ ਡਿੱਕਾ ਨਹੀਂ। ਕਿੰਨੇ ਦੇਣੇ ਨੇ ਭਾਈ? ਸਾਢੇ ਸੱਤ ਲੱਖ। ਭਾਈ ਸਾਡੇ ਕੋਈ ਵਿਆਜ ਕੋਈ ਲੈਂਦੇ ਨਹੀਂ, ਸਾਢੇ ਲੱਖ। ਉਹ ਮੁੰਡਾ ਕਹਿੰਦਾ ਜੀ ਮੇਰੇ ਕੋਲੇ ਦੋ ਮਹੀਨਿਆਂ ਨੂੰ ਪੈਸੇ ਆਉਣਗੇ ਤਿੰਨ ਨੂੰ। ਮੈਂ ਕਿਹਾ ਸਾਨੂੰ ਚੈੱਕ ਦੇ ਜਾ। ਆ ਮੈਨੂੰ ਪਰਸੋਂ ਫੋਨ ਆਇਆ, ਕਹਿੰਦਾ ਬਾਪੂ ਜੀ ਪੰਜ ਚਾਰ ਦਿਨ ਮੈਂ ਪੈਸੇ ਦੇਊ, ਮੈਂ ਤੂੰ ਚੈੱਕ ਲੈ ਜੀ। ਅਸੀਂ ਮੜਵਾਉਂਦੇ ਆ ਪੈਸੇ, ਜਿਹੜੇ ਲੜਨ ਵਾਲੇ ਲੋਕ ਆ, ਠੱਗਾਂ ਤੋਂ ਪੈਸੇ ਮੜਵਾ ਦਿੰਦੇ ਆ, ਅਸੀਂ ਛੱਡਦੇ ਨੂੰ ਮੜਵਾਉਂਦੇ ਆ ਤੇ ਮੜਵਾਉਂਦੇ ਰਹਾਂਗੇ। ਕੋਈ ਭਾਨੇ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ, ਉਹਦੇ ਪਰਿਵਾਰ ਨੂੰ ਪਰਵਾਹ ਨਹੀਂ ਕਰਨੀ, ਪਿੰਡ ਨੂੰ ਪਰਵਾਹ ਨਹੀਂ ਕਰਨੀ ਚਾਹੀਦੀ। ਅਸੀਂ ਛਡਾ ਲਾਂਗੇ। ਅਸੀਂ ਤਾਂ ਮਤਲਬ ਮਨਜੀਤ ਧਨੇਰ ਛਡਾ ਲਿਆ, ਇਹ ਕੱਲਾ ਭਾਨੇ ਦੇ ਇਹਦਾ ਪਰਚਾ ਪਾਇਆ, ਸੇਵਾ ਸਿੰਘ ਠੀਕਰੀ ਤੇ ਗੜਬੀ ਦਾ ਪਰਚਾ ਹੀ ਪਾਤਾ ਸੀਗਾ। ਸਰਦਾਰਾਂ ਦਾ ਮੁੰਡਾ ਸੀ, ਸਰਦਾਰ ਸੀ, ਸਾਡੇ ਵਾਸਤੇ ਲੜਦਾ ਸੀ, ਸਾਨੂੰ ਜ਼ਮੀਨ ਦਵਾਈ ਆ ਉਹਨੇ ਬੇਚਾਰੇ ਲੋਕਾਂ ਨੂੰ, ਉਹਤੇ ਗੜਬੀ ਦਾ ਪਰਚਾ ਪਾਤਾ। ਇਹਦਾ ਕਰਦੀ ਇਹਨਾਂ ਦਾ ਕੋਈ ਇਹਨਾਂ ਦੀ ਕੋਈ ਗੱਲ ਨਹੀਂ।
ਪਰ ਜਿਸ ਤਰ੍ਹਾਂ ਇੱਕ ਵਾਰ ਸਭ ਤੋਂ ਵੱਡੀ ਗੱਲ ਕੀ ਆ ਕਿ ਕੱਲ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਜਿਹੜੇ ਭਾਨੇ ਸਿੱਧੂ ਦੇ ਇੱਥੇ ਹਲਕੇ ਚ ਆਏ ਸੀ, ਭਾਨੇ ਸਿੱਧੂ ਨੇ ਘੇਰ ਕੇ ਉਹਨਾਂ ਨੂੰ ਸਵਾਲ ਕੀਤੇ ਸੀ, ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਭਾਨੇ ਸਿੱਧੂ ਦੇ ਹੱਕ 'ਚ ਆਏ ਨੇ ਕਿ ਪੰਜਾਬ ਸਰਕਾਰ ਭਾਨੇ ਸਿੱਧੂ ਦੇ ਨਾਲ ਧੱਕਾ ਕਰ ਰਹੀ ਹੈ, ਤੇ ਉਹ ਵੀ ਕਹਿੰਦੇ ਸੀ ਨਾਲ ਆ। ਹਾਲਾਂਕਿ ਕਿਸੇ ਵੇਲੇ ਭਾਨੇ ਸਿੱਧੂ ਨੇ ਚਰਨਜੀਤ ਸਿੰਘ ਚੰਨੀ ਦਾ ਡਟ ਕੇ ਵਿਰੋਧ ਕੀਤਾ ਹੋਇਆ।
ਚੰਨੀ ਕਿਸੇ ਭਾਵੇਂ ਕਿਵੇਂ ਹੋਵੇ, ਅਸੀਂ ਬਾਦਲ ਨਾਲ ਲੜੇ, ਸਾਨੂੰ ਮੁਆਵਜ਼ੇ ਦਾ ਅੱਠ ਹਜ਼ਾਰ ਰੁਪਇਆ ਮਿਲਿਆ। ਕੈਪਟਨ ਨਾਲ ਸਾਨੂੰ ਲੜਨ ਦੀ ਲੋੜ ਨਹੀਂ ਵੀ ਬਾਰਾਂ ਹਜ਼ਾਰ ਮਿਲਿਆ। ਚੰਨੀ ਨੇ ਢਾਈ ਘੰਟੇ ਸਾਡਾ ਮੀਟਿੰਗ ਕੀਤੀ, ਵਧੀਆ ਸਾਨੂੰ ਰੋਟੀ ਖਵਾਈ ਸਾਰੀਆਂ ਜਥੇਬੰਦੀਆਂ ਲੀਡਰਾਂ ਨੂੰ, ਤੇ ਸਾਨੂੰ ਸਾਢੇ ਸਤਾਰਾਂ ਦਿੱਤਾ, ਤੇ ਮੁੱਖ ਮੰਤਰੀ ਨੇ ਸਾਨੂੰ ਦੀਵਾਨੀ ਨਹੀਂ ਦਿੱਤੀ।
ਅਸੀਂ ਤਾਂ ਨਾਰਾਜ਼ ਹੁੰਨੇ ਆ ਇਹਦੇ ਨਾਲ, ਕਿਉਂ ਨਹੀਂ ਮੁਆਵਜ਼ਾ ਦਿੱਤਾ? ਜਿਵੇਂ ਬਿਜਲੀ ਦਿੱਤੀ ਹੈ ਉਵੇਂ ਤੱਕ ਸਾਨੂੰ ਮੁਆਵਜ਼ਾ ਦਿੰਦਾ, ਇਹਨੇ ਮੁਆਵਜ਼ਾ ਨਹੀਂ ਦਿੱਤਾ, ਲੋਕ ਨਾਰਾਜ਼ ਨੇ। ਆਹ ਹੋਇਆ ਪਿਆ ਇਕੱਠ, ਜਿਵੇਂ ਸਾਡੀਆਂ ਰੈਲੀਆਂ 'ਚ ਹੁੰਦਾ ਹੁੰਦਾ ਉਵੇਂ ਜੋ ਅੱਜ ਇਕੱਠ ਹੋਇਆ ਪਿਆ। ਭਾਨੇ ਸਿੱਧੂ ਦਾ ਕੋਈ ਸੁਨੇਹਾ ਦਿੱਤਾ? ਲੋਕਾਂ ਨੇ ਸੁਨੇਹਾ ਦਿੱਤਾ ਵੀ ਆ ਜਾਓ ਤੇ ਗਾਹਾਂ ਨੂੰ ਵੀ ਕਰਨਗੇ। ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿਣਾ, ਇਹਨੂੰ ਬਰਨਾਲੇ ਲੈ ਜਾਣ ਅੰਦੋਲਨ ਨੂੰ, ਜਿਵੇਂ ਝੋਟਾ ਛਡਾਇਆ ਐਵੇਂ ਜੁੱਕਰ ਛਡਾਵਾਂਗੇ, ਉੱਥੇ ਵੱਡੇ ਇਕੱਠ ਕਰਾਂਗੇ।
ਨਹੀਂ ਤਾਂ ਜਿਵੇਂ ਜਿਸ ਤਰ੍ਹਾਂ ਕਿ ਸਰਕਾਰ ਦਾ ਰਵੱਈਆ ਕਿ ਜੇ ਕੋਈ ਸਵਾਲ ਕਰਦਾ ਚੱਕ ਕੇ ਇਸ ਤਰ੍ਹਾਂ ਦੇ ਪਰਚੇ ਜਾਂ ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ, ਜਿਵੇਂ ਲੋਕ ਕਹਿੰਦੇ ਨੇ ਕਿ ਸਰਕਾਰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੀ ਆ, ਬਹੁਤ ਸਾਰੇ ਲੋਕ ਇਲਜ਼ਾਮ ਲਾਉਂਦੇ ਨੇ, ਤਾਂ ਭਾਨੇ ਸਿੱਧੂ ਵਾਲੇ ਕੇਸ ਦੇ ਵਿੱਚ ਅਭੀ ਆਪਾਂ ਇਹੀ ਦੇਖ ਰਹੇ ਹਾਂਗੇ, ਤਾਂ ਕੀ ਸਰਕਾਰ ਦਾ ਰਵੱਈਆ ਤੁਹਾਨੂੰ ਕਿਵੇਂ ਲੱਗਦਾਗਾ, ਤੁਸੀਂ ਕੀ ਸੋਚਦੇ ਹੋ ਉਹਦੇ ਬਾਰੇ?
ਦੋ ਹਜ਼ਾਰ ਨੌਂ ਦੇ ਵਿੱਚ ਮਤਲਬ ਮਾਨਸਾ ਦੇ ਨੌਂ ਥਾਣੇ ਨੇ, ਅੱਠ ਥਾਣਿਆਂ 'ਚ ਇੱਕ ਥਾਣੇ 'ਚ ਪੰਜ ਪਰਚੇ ਮੇਰੇ ਦਰਜ ਕਰੇ ਸੀ। ਇੱਥੇ ਰੂਦੂ ਨੇ ਕਣਕ ਚੋਰੀ ਕਰ ਲਈ, ਇੱਥੇ ਸੂਆ ਵੱਢ ਲਿਆ, ਇੱਥੇ ਫਲਾਨਾ ਕੋਈ ਕਰ ਲਿਆ। ਚਾਰ ਮਹੀਨੇ ਮੈਂ ਨਾਭਾ ਜੇਲ੍ਹ 'ਚ ਰਿਹਾਂਗਾ, ਹੈਂ, ਲੰਮਾ ਸਮਾਂ ਕੇਸ ਝਗੜਿਆ, ਕੋਈ ਫਰਕ ਨਹੀਂ ਪੈਂਦਾ। ਮਤਲਬ ਸਰਕਾਰਾਂ ਕਰਦੀਆਂ ਹੀ ਕਰਦੀਆਂ, ਜਦੋਂ ਨਾ ਪਰਦਾ ਫਾਸ ਹੁੰਦਾ ਹੈਗਾ ਉਦੋਂ ਅਫਸਰ ਹੋਣ, ਸਰਕਾਰਾਂ ਹੋਣ, ਉਦੋਂ ਝੂਠੇ ਸਾਨੂੰ ਫਸਾਉਂਦੀਆਂ ਹੁੰਦੀਆਂ। ਹੁਣ ਪਹਿਲਾਂ ਬੈਠੇ ਨਹੀਂ, ਬੁੱਧੀਜੀਵੀ ਅੰਦਰ ਬੈਠੇ ਨੇ, ਮੁਸਲਮਾਨ ਬੁੱਧੀਜੀਵੀ ਅੰਦਰ ਬੈਠੇ ਨੇ, ਹਿੰਦੂ ਬੁੱਧੀਜੀਵੀ ਅੰਦਰ ਬੈਠੇ ਨੇ, ਸਾਡੇ ਸਿੱਖ ਅੰਦਰ ਬੈਠੇ ਨੇ, ਉਹਨਾਂ ਦਾ ਰਿਹਾਈ ਨਹੀਂ। ਤੇ ਬਲਾਤਕਾਰੀਆਂ ਨੂੰ ਇੱਥੇ ਰੋਹ ਮਿਲਦੀਆਂ, ਉਹ ਜਦੋਂ ਮਰਜ਼ੀ ਬਾਹਰ ਆ ਜਾਣ, ਉਹਨੂੰ ਮਿਲੀ ਜਾਂਦੀਆਂ ਨੇ।
ਤੇ ਹੁਣ ਜਿਹੜੇ ਲੋਕ ਭਾਨੇ ਦੇ ਹੱਕ 'ਚ ਇੱਥੇ ਵੀ ਆਏ ਨੇ ਜਾਂ ਜਿਹੜੇ ਲੋਕ ਤੁਹਾਨੂੰ ਅੱਖਰ ਤੇ ਇਸ ਵੇਲੇ ਸੁਣ ਰਹੇ ਨੇ, ਤਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਭਾਨੇ ਦੇ ਹੱਕ 'ਚ?
ਜਿੰਨਾ ਚਿਰ ਰਿਹਾ ਨਹੀਂ ਹੁੰਦਾ, ਮਤਲਬ ਦਿਲ ਦੇ ਵਿੱਚ ਇੰਨੀ ਗੱਲ ਵਸਾ ਲੈਣ, ਜਿਵੇਂ ਹਾਲੀ ਹਲ ਜੋੜਦਾ ਤੇ ਬੀ ਪਾਉਂਦਾ, ਨਾਲੇ ਗੱਲਾਂ ਕਰੀ ਜਾਂਦਾ, ਪਰ ਬਲਦ ਦੇ ਚੌ ਨਹੀਂ ਵੱਜਣ ਦਿੰਦਾ। ਉਹਦੇ ਦਿਲ 'ਚ ਹੁੰਦੀ ਆ ਉਹ ਕੰਮ ਕਰਨਾ। ਜਿਵੇਂ ਕੁੜੀਆਂ ਖੂਹ ਤੋਂ ਪਾਣੀ ਲਿਆਉਂਦੀਆਂ, ਦੋ ਦੋ ਤੌੜੇ ਹੁੰਦੇ, ਰਾਹ ਚੌੜ ਵੀ ਕਰਦੀਆਂ, ਤੌੜਾ ਨਹੀਂ ਡਿੱਗਦਾ ਸੀ। ਇਹ ਅੰਦੋਲਨ ਨੂੰ ਇੰਨਾ ਦਿਲ 'ਚ ਕਰ ਲੈਣ ਲੋਕ ਵੀ ਜਿੰਨਾ ਚਿਰ ਰਿਹਾ ਨਹੀਂ ਹੁੰਦਾ ਘਰੇ ਟਿਕ ਕੇ ਨਹੀਂ ਬੈਠਾਂਗੇ। ਮੈਂ ਇਹੀ ਕਹਿਣਾ ਚਾਹੁੰਦਾ।
ਤਾਂ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।